ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਬਾਈ ਠੀਕ ਠਾਕ ਹੋਵੋਗੇ। ਲੋ ਬਾਈ ਜੀ, ਇਹ ਆ ਆਪਣਾ ਇੱਕ ਸੌ ਇਕੱਤੀ ਝੋਨਾ Sidhi bijai wala। ਇਹਦੇ ਵਿੱਚ ਤੁਹਾਨੂੰ ਜਿਵੇਂ ਸਾਹਮਣੇ ਦਿਖੇ ਰਹੇ ਹੋਣੇ ਆ ਨਾ, ਆਪਣੇ ਬੰਦੇ ਲਾਏ ਹੋਏ ਨੇ, ਇਹਦੇ ਵਿੱਚੋਂ ਕੱਖ ਕੱਢ ਰਹੇ ਨੇ ਹਨਾ ਆਪਣੇ ਝੋਨੇ ਦੇ ਵਿੱਚੋਂ। ਤੇ ਇੱਧਰ ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਆਪਣੀ ਵੱਟ ਤੇ ਵੀ ਕਿਵੇਂ ਕੱਖ ਪਏ ਨੇ ਹਨਾ, ਸਾਰੇ ਕੱਢੇ ਹੋਏ। ਇਹ ਬਾਈ ਕੱਖ ਕਢਾਏ ਨੇ ਇਹਨਾਂ ਤੋਂ, ਆਪਾਂ ਨੇ ਸਪਰੇਅ ਨਹੀਂ ਕਰੀ ਹੈਗੀ। ਉਹ ਕਿਉਂ ਨਹੀਂ ਕਰੀ? ਪਹਿਲਾਂ ਕੀਤੀ ਹੋਈ ਆ। ਕਿਹੜੀਆਂ ਕਿਹੜੀਆਂ ਸਪਰੇਆਂ ਕਰੀਆਂ ਹੋਈਆਂ ਨੇ ਮੈਂ ਤੁਹਾਨੂੰ ਦੱਸਦਾ। ਤੇ ਬਾਈ ਜਿੰਨੇ ਵੀ ਆਪਣੀ ਇਹ ਸਿੱਧੀ ਬਿਜਾਈ ਆਪਾਂ ਕੀਤੀ ਹੋਈ ਸੀ ਨਾ ਝੋਨੇ ਦੀ, ਇਹਦੇ ਵਿੱਚ ਆਪਾਂ ਨੇ ਸਭ ਤੋਂ ਪਹਿਲਾਂ, ਜਿਵੇਂ ਤੁਹਾਨੂੰ ਪਹਿਲਾਂ ਵੀ ਵੀਡੀਓਜ਼ ਦੇ ਵਿੱਚ ਦਿਖਾਇਆ ਹੋਇਆ ਹੈ ਨਾ, ਵੀ ਆਪਾਂ ਨੇ ਸਭ ਤੋਂ ਪਹਿਲਾਂ ਇਹਦੇ ਉੱਪਰ ਪੈਂਡੀ ਦੀ ਸਪਰੇਅ ਕਰੀ ਸੀਗੀ ਇਹਨਾਂ ਕੱਖਾਂ ਤੋਂ, ਜਿਹੜੀ ਆਪਾਂ ਬੀਜਣ ਸਾਰ ਕਰੀ ਸੀ, ਬੀਜਣ ਤੋਂ ਤੁਰੰਤ ਬਾਅਦ। ਤੇ ਉਸ ਤੋਂ ਬਾਅਦ ਆਪਾਂ ਨੇ ਨੋਮਨੀ ਗੋਲਡ ਵਗੈਰਾ ਵੀ ਕਰੀ ਸੀ। ਜਦੋਂ ਫਿਰ ਦੁਬਾਰਾ ਕੱਖ ਹੋਏ ਤਾਂ ਉਹਨੇ ਵੀ ਬਹੁਤ ਜ਼ਿਆਦਾ ਕੰਟਰੋਲ ਕਰੇ ਸੀਗੇ। ਹੁਣ ਵੀ ਬਾਈ ਜਦੋਂ ਇਹ ਕੱਖ ਛੋਟੇ ਸੀਗੇ ਜਿਹੜੇ ਅੱਜ ਆਪਾਂ ਨੇ ਕਢਾਏ ਨੇ, ਇਹਨਾਂ ਤੇ ਵੀ ਆਪਾਂ ਸਪਰੇਅ ਕਰ ਸਕਦੇ, ਬਵਾਇਆ ਕਰ ਸਕਦੇ ਸੀਗੇ, ਤਾਂ ਆਪਣੀ ਨੋਮਨੀ ਗੋਲਡ ਦੁਬਾਰਾ ਕਰ ਸਕਦੇ ਸੀਗੇ, ਪਰ ਆਪਾਂ ਨੇ ਕਰੀ ਨਹੀਂ ਹੈਗੀ। ਉਹਦਾ ਕਾਰਨ ਇਹ ਆ ਬਾਈ, ਕਿਉਂਕਿ ਜੇ ਆਪਾਂ ਸਪਰੇਅ ਕਰਦੇ ਤਾਂ ਉਹਨੇ ਦੁਬਾਰਾ ਕਿਤੇ ਨਾ ਕਿਤੇ ਕੱਖ ਵਿੱਚ ਫਿਰ ਵੀ ਰਹਿ ਜਾਂਦੇ ਨੇ, ਸਪਰੇਅ ਆਪਣਾ ਹੰਡਰਡ ਪਰਸੈਂਟ ਰਿਜ਼ਲਟ ਨਹੀਂ ਦਿੰਦੀ। ਤੇ ਉਸ ਤੋਂ ਬਾਅਦ ਬਾਈ ਇਹਦੇ ਜਿਹੜੇ ਆਪਣੇ ਲਾ ਲਓ ਵੀ ਬੀਜ ਸੀਗਾ, ਇਹਦਾ ਖਿੰਡਣਾ ਸੀਗਾ, ਅੱਗੇ ਨੂੰ ਫਿਰ ਕੱਖ ਹੋਣੇ ਸੀਗੇ, ਤੇ ਉਹ ਫਿਰ ਥੋੜ੍ਹਾ ਜਿਹਾ ਕੋਸਟਲੀ ਵੀ ਪੈਂਦਾ ਹੈ ਨਾ ਸਿਸਟਮ, ਤੇ ਕਿੰਨੀਆਂ ਕੁ ਸਪਰੇਆਂ ਕਰੂਗਾ ਬੰਦਾ। ਤੇ ਉਸ ਦੇ ਹਿਸਾਬ ਨਾਲ ਆਪਾਂ ਨੇ ਬਾਈ ਇਹ ਪੰਜ ਬੰਦੇ ਲਾਏ ਹੋਏ ਸੀਗੇ ਕੱਲ੍ਹ ਦੇ, ਕੱਲ੍ਹ ਦੇ ਨਹੀਂ, ਮਤਲਬ ਕਿ ਪੰਜ ਦਿਨਾਂ ਦੇ। ਕੱਲ੍ਹ ਨੂੰ ਇਹਨਾਂ ਨੂੰ ਪੰਜ ਦਿਨ ਹੋ ਜਾਣਗੇ, ਚਾਰ ਦਿਨ ਅੱਜ ਹੋ ਗਏ, ਤੇ ਪੰਜ ਦਿਨਾਂ ਦੇ ਵਿੱਚ ਇਹਨਾਂ ਨੇ ਤੀਹ ਕਿੱਲਿਆਂ ਚੋਂ ਆਪਣੇ ਕੱਖ ਕੱਢ ਤੇ ਬਾਈ, ਠੀਕ ਹੈ ਜੀ। ਤੇ ਤੀਹ ਕਿੱਲਿਆਂ ਚੋਂ ਇਹਨਾਂ ਨੇ ਪੰਜ ਦਿਨ ਚ ਕੱਢ ਤੇ, ਆਪਣਾ ਹਿਸਾਬ ਲਾ ਲਓ ਸਾਢੇ ਕੁ ਬਾਰਾਂ ਹਜ਼ਾਰ ਰੁਪਈਆ ਆਪਾਂ ਨੂੰ labour ਪੈ ਜਾਊਗੀ ਕੱਖ ਕਢਾਉਣ ਦੀ। ਇਹਦਾ ਆਪਾਂ ਨੂੰ ਇੱਕ ਫਾਇਦਾ ਹੋਊ। ਉਹ ਫਾਇਦਾ ਕੀ ਹੋਊਗਾ ਵੀ ਜਿਹੜਾ ਇਹਦਾ ਬੀਜ ਆ, ਸਾਰੇ ਕੱਖ ਬਾਹਰ ਨਿਕਲ ਗਏ, ਅੱਗੇ ਨੂੰ ਇਹਦਾ ਬੀਜ ਨਹੀਂ ਖਿੰਡੂਗਾ ਤੇ ਕੱਖ ਅੱਗੇ ਨੂੰ ਆਪਣੇ ਘਟ ਜਾਣਗੇ, ਹੈ ਨਾ ਜੀ। ਇਹੀ ਕਾਰਨ ਸੀ ਆਪਣਾ ਬਈਏ ਲਾ ਕੇ ਕੱਖ ਬਾਹਰ ਕਢਾਉਣ ਦਾ। ਇੱਕ ਤਾਂ ਰਿਲਾਇਬਲ ਤਰੀਕਾ ਹੈ ਨਾ, ਆਪਾਂ ਨੂੰ ਜ਼ਿਆਦਾ ਕੋਈ ਮਹਿੰਗਾ ਨਹੀਂ ਪੈਂਦਾ। ਤੇ ਬਾਕੀ ਜੇ ਬਈ ਇਹਦਾ ਖਰਚੇ ਦੀ ਗੱਲ ਕਰੀਏ, ਜੇ ਖਰਚਾ ਹੁੰਦਾ ਬਾਈ ਤਾਂ ਸਰਕਾਰ ਵੱਲੋਂ ਆਪਾਂ ਨੂੰ ਉਨਾ ਕੁ ਆਪਾਂ ਨੂੰ ਮਿਲਦਾ ਵੀ ਆ, ਹੈ ਨਾ। ਤੇ ਪਹਿਲਾਂ ਵੀ ਆਪਾਂ ਖਰਚਾ ਬਹੁਤ ਬਚਾਈ ਬੈਠੇ ਹਾਂ ਜੇ ਦੇਖਿਆ ਜਾਵੇ, ਹੈ ਨਾ। ਜੇ ਲਵਾਈ ਦੇ ਹਿਸਾਬ ਨਾਲ ਦੇਖਿਆ ਜਾਵੇ, ਆਪਾਂ ਪਹਿਲਾਂ ਖਰਚਾ ਬਚਾਈ ਬੈਠੇ ਹਾਂ, ਉੱਪਰੋਂ ਸਰਕਾਰ ਵੀ ਆਪਾਂ ਨੂੰ ਦਊਗੀ, ਹੈ ਨਾ, ਜਿਹੜਾ ਖਰਚਾ ਪਾਣੀ ਹੋਊਗਾ। ਤੇ ਉਹ ਜਿਹੜਾ ਖਰਚਾ ਜਿਹੜਾ ਸਰਕਾਰ ਦਿੰਦੀ ਆ, ਕਿਵੇਂ ਦਿੰਦੀ ਆ, ਕਿਵੇਂ ਰਜਿਸਟ੍ਰੇਸ਼ਨ ਕਰਾਉਣੀ ਆ, ਉਹ ਮੈਂ ਵੀਡੀਓ ਪਾਈ ਹੋਈ ਆ ਪੇਜ 'ਤੇ, ਹੈ ਨਾ, ਆਪਣੇ ਇਹ 'ਤੇ ਚੈਨਲ 'ਤੇ, ਤੁਸੀਂ ਉਹ ਵੀ ਦੇਖ ਲਿਓ, ਹੈ ਨਾ। ਕਿੰਨੇ ਪੈਸੇ ਆਉਂਦੇ ਆ, ਸਾਰਾ ਕੁਝ ਉਹਦੇ ਵਿੱਚ ਦੱਸਿਆ ਹੋਇਆ। ਤੇ ਬਾਈ ਇਹ ਕੋਈ ਬਹੁਤਾ ਆਪਾਂ ਨੂੰ ਜ਼ਿਆਦਾ ਖਰਚਾ ਨਹੀਂ ਲੱਗਦਾ, ਤੇ ਗਾਹਾਂ ਨੂੰ ਵੀ ਆਪਣੇ ਕੱਖ ਇਹਦੇ ਵਿੱਚੋਂ ਘਟਦੇ ਨੇ, ਠੀਕ ਆ। ਬਹੁਤ ਫਾਇਦੇ ਵਾਲੀ ਚੀਜ਼ ਹੈ ਬਾਈ। ਤੇ ਬਾਕੀ ਐਤਕੀ ਸਭ ਤੋਂ ਪੀਕ ਤੇ, ਐਤਕੀ ਸਭ ਤੋਂ ਵੱਧ ਜਿੰਨੀ ਵੀ ਅਸੀਂ ਅੱਜ ਤੱਕ ਕੀਤੀ, ਸਭ ਤੋਂ ਵੱਧ ਐਤਕੀ ਆਪਾਂ ਨੇ ਝੋਨੇ ਦੀ ਸਿੱਧੀ ਬਿਜਾਈ ਕਰੀ ਹੋਈ ਆ। ਵਿੱਚੋਂ ਕੁਝ ਖਰਾਬ ਵੀ ਹੋਇਆ ਬਾਈ, ਵਿੱਚ ਵਧੀਆ ਵੀ ਖੜਾ, ਜਿਵੇਂ ਤੁਹਾਨੂੰ ਪਹਿਲਾਂ ਵੀਡੀਓ 'ਚ ਵੀ ਦਿਖਾਇਆ, ਪਹਿਲਾਂ ਵਾਲੀਆਂ ਵੀਡੀਓਜ਼ ਤੁਸੀਂ ਦੇਖਿਆ ਹੈ ਨਾ।
ਤੇ ਬਾਕੀ ਬਾਈ ਜੇ ਕੋਈ ਵੀ ਸਮੱਸਿਆ ਆਉਂਦੀ ਆ ਜਾਂ ਕੋਈ ਵੀ ਆਪਣਾ ਕਿਵੇਂ- ਜਿਵੇਂ ਵੀ ਅਪਡੇਟ ਹੁੰਦੀ ਆ, ਆਪਾਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਤੁਹਾਨੂੰ ਅਮ, ਦਿਖਾਉਂਦੇ ਰਹਾਂਗੇ, ਹਨਾ। ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਹਾਡੇ ਵੀ ਕੋਈ ਸੁਝਾਅ ਹੁੰਦੇ ਨੇ ਬਾਈ, ਉਹ ਵੀ ਤੁਸੀਂ ਜ਼ਰੂਰ ਦੱਸਿਆ ਕਰੋ। ਤੇ ਆਪਾਂ ਮਿਲਦੇ ਹਾਂ ਬਾਈ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।